ਦੂਜੇ ਦਿਨ ਮਾਤਾ ਕੁੰਥਾ ਦਾ ਵਰਤ ਤੀਗਾ ਸੰਗਤ ਮਾਤਾ ਦਾ ਵਰਤ ਰੱਖਦੀ ਜਿਹਨੂੰ ਆਪਾਂ ਵਿਓ ਮਾਤਾ ਕਹਿੰਦੇ ਹਾਂ ਪੰਜਾਬੀ ਚ ਉਹਦਾ ਵਰਤ ਰੱਖਦੀ ਹੁੰਦੀ ਤੇ ਉਹਦਾ ਵਰਤ ਰੱਖਿਆ ਉਹਦਾ ਕਾਂਕੜਾ ਵੀਰ ਵੀ ਨਾ ਮਿਲਿਆ ਵਰਤ ਖੋਲਣ ਨੂੰ ਮਾਂ ਨੇ ਅੱਖਜੋ ਥਰੂ ਆ ਗਿਆ ਅਰ ਜਾਂ ਆਗਿਆਕਾਰੀ ਸੀ ਸਣਾ ਸੀ ਕਹਿੰਦਾ ਮਾਂ ਗੱਲ ਦੱਸ ਤੇ ਅੱਖਜਿੰਜੂ ਕੁਛ ਸੀ ਕਹਿੰਨੀ ਪੁੱਤ ਗੱਲ ਤੈਨੂੰ ਮੈਂ ਦੱਸਾਂ ਤੂੰ ਸਣਾ ਭੀਮ ਨੂੰ ਨਾ ਦੱਸੀ ਭੀਮ ਆ ਕੇ ਖੜਾ ਸੁਣੀ ਜਾਂਦਾ ਸੀ ਕੰਦ ਨਾਲ ਕਹਿੰਦੀ ਅੱਗੇ ਤਾਂ ਮੈਂ ਵਰਤ ਖੋਲਦੀ ਹੁੰਦੀ ਤਰ੍ਹਾਂ ਤਰ੍ਹਾਂ ਦੇ ਫਲਾਂ ਨੂੰ ਅੱਜ ਕਹਿੰਦੀ ਮੈਨੂੰ ਕਾਂਕੜਾ ਬੇਰ ਵੀ ਨਹੀਂ ਮਿਲਦਾ ਵਰਤ ਖੋਲਣ ਨੂੰ ਭਿੰਕਾ ਨਾ ਮਾਏ ਪਰਦੇੜੀ ਕੀ ਗੱਲ ਆ ਤਾਂ ਮੈਂ ਲੈ ਆਦਣਾ ਕਹਿੰਦੀ ਤੂੰ ਇੱਥੇ ਕਰਦਾ ਸੀ ਕਹਿੰਦਾ ਮੈਂ ਸੁੰਢੀ ਗੱਲ ਕਹਿੰਦੀ ਐਂ ਕਰੀ ਬੱਸ ਜਾਣਨਾ ਤਾਂ ਹੈਗਾ ਹੱਥ ਨਾ ਨਾ ਤੋੜੀ ਡਿੱਗਿਆ ਪਿਆ ਚੱਕ ਲੈ ਕਹਿੰਦਾ ਹੱਥ ਨਹੀਂ ਲਾਉਂਦਾ ਕਿਸਨ ਬੇਸੰਸ ਰਹਿ ਕਿੱਥੇ ਵਾਗਾਂ ਦਰੋਪਤਾਰਾਣੀ ਦੇ ਬਾਗ ਵਿੱਚ ਭਈ ਬਾਗ ਚ ਵਾਗ ਕੇ ਜਾ ਕੇ ਕਿਉਂਕਿ ਕਿਰੇ ਪਾਦੀ ਫਲਾਂ ਉਹਨਾਂ ਕਿਹਾ ਆਪਣਾ ਹੱਥ ਲਾਉਂਨ ਕਾ ਮੂੰਹ ਲਾਉਂਨ ਤਾਂ ਨਹੀਂ ਕਿਹਾ ਆ ਮੂੰ ਪਾਲਾ ਕਰਾਂ ਕਿੱਦਾਂ ਕਰੀ ਬੁੱਤ ਨੂੰ ਸੂਤ ਦਾ ਫਲ ਰਾਜੁਰਿੱਜ ਕੇ ਉਹਨਾਂ ਕ ਵੀ ਨਾ ਆ ਲਈ ਕੋਈ ਡੱਗੇ ਪੈ ਤੀ ਮਾਂ ਨੇ ਕਿਹਾ ਤੀ ਥੱਲੋਂ ਚੁੱਕ ਕੇ ਲੈਉਣੇ ਨੇ ਉਹਨੇ ਚਾਦਰੇ ਲੜ ਬੰਨ ਲੀ ਤੇ ਆ ਪੁੱਤ ਤਲਾਈ ਚ ਵੜ ਗਿਆ ਇੱਕ ਪਾਸੇ ਇਦਾਂ ਮਾਰਿਆ ਕਿਧਰ ਮਾਰਿਆ ਪਾਣੀ ਤਲਾਈ ਦਾ ਬਾਹਰ ਮਾਰਿਆ ਕੱਢ ਕੇ ਵੰਦਰ ਗਿਆ ਪਾਣੀ ਭਾਈ ਆਪ ਪਾਏਗਾ ਕੇਲਾਂ ਦਾ ਵਸਾ ਕੇ ਬਿਸਤਰਾ ਦਰੋਪਤਾਈ ਕਹਿੰਦੀ ਨਹੀਂ ਤਲਾਈ ਦਾ ਪਾਣੀ ਨੂੰ ਕਿਉਂ ਗਿਆ ਗੰਰ ਗਿਆ ਨਾ ਕਦੀ ਕੋਈ ਫਲ ਫਰੂਟ ਨਹੀਂ ਦਾ ਬਾਗ ਚ ਬਾਗ ਚ ਤਾਂ ਬਹਾਰਾਂ ਦੀ ਰੁੱਤ ਸੀ ਨਹੀਂ ਪਰ ਸਾਨੂੰ ਕੀ ਪਤਾ ਕੇ ਚਲੋ ਕੋਈ ਨਾ ਆਉ ਹਜੇ ਜਦੋਂ ਨਾ ਆਉਣ ਲੱਗਿਆਂ ਨੇ ਬਾਸਤਰ ਦੇ ਉੱਤੇ ਲਾ ਕੇ ਤਰੋਪਤਾ ਨੇ ਆਪ ਦਾ 9 ਲੱਖਾਂ ਹਾਰ ਰੱਖਤਾ ਉਹ ਹਾਰ ਰੱਖਿਆ ਦੀ ਇਹਨੇ ਸਿਆਉਣੇ ਤੇ ਡਿੱਗਦੀ ਹੁੰਦੀ ਆ ਜਦੋਂ ਭਈ ਮੰਨ ਕੇ ਚੱਲ ਇਹਨੇ ਆਈ ਹਾਰ ਪਾਚਾ ਚਲੇ ਗਈ ਪੱਜ ਗਈ ਕਹਿੰਦੀ ਕਵੀ ਜੋ ਨਿਕਲੀ ਨਿਕੰਦੀ ਮੇਰਾ ਹਾਰ ਕਹਿੰਦੀ ਸਾਨੂੰ ਕੀ ਪਤਾ ਭਨੇ ਹਰਦਾ ਕਿ ਤਾਂ ਤੂੰ ਪਹਿਲਾਂ ਤਲਾਹ ਚ ਬੜੀਆਂ ਮਗਰੋਂ ਲਿਕੜੀਆਂ ਕੋਈ ਨਹੀਂ ਕੱਪੜੇ ਪਾ ਲੋ ਕੱਪੜੇ ਪਾ ਲੇ ਕਹਿੰਦੇ ਜੇ ਪੈੜ ਫੜੋ ਚੋਰ ਆਪਣਾ ਬਾਗ ਚ ਗਾਂਹ ਪੀ ਭੀਮ ਲਟੈਨ ਮਗੂ ਪਿਆ ਉਹਨਾਂ ਤਾਂ ਸਟੀਆਂ ਤੋੜਦਿਆਂ ਤੂਦਿਆਂ ਸੰਪਾਂ ਉਹਨਾਂ ਨੇ ਆਪਣੀ ਗੱਲ ਲੁਕ ਗਏ ਤੇ ਹੁਣ ਵੀ ਦੱਸ ਦਿੰਦੇ ਉਹਨਾਂ ਨੇ ਆਹ ਕਹੇ ਦੀ ਵੀ ਜੇ ਤੈਨੂੰ ਕੁਛ ਨਾ 100 ਗਾਲ ਕੱਢੀ ਤਾਂ ਨਹੀਂ ਬੋਲਣਾ 170 ਮਰ ਤਾਂ ਵੀ ਨਹੀਂ ਬੋਲਣਾ ਉਹ ਕਹਿੰਦਾ 100 ਤੋਂ ਵੱਧ ਕੱਢਤੀ ਕਹਿੰਦਾ ਫਿਰ ਜੇ ਮਰਜੀ ਕਰ ਲੈ ਉਹਨਾਂ ਨੇ ਆਹ ਤੇ ਏਡਾ ਤੂੰ ਕੰਬੜੀ ਲੈ 100 ਗਾਲ ਕੱਢੂ ਨੂੰ ਮੈਂ ਕਿਹਾ ਪਈ ਉਹ 360 ਸੀ ਨਹੀਂ ਨਾਲ ਉਹਦੀ ਜਦੋਂ ਲੱਗ ਗਿਆ ਮਾਰਨ ਸੱਟੀਆਂ ਉੱਠ ਕੇ ਕਹਿੰਦਾ ਕੀ ਹੋਗਾ ਤੁਹਾਨੂੰ ਕਹਿੰਦੀ ਤਾਂ ਸਾਡਾ ਹਾਰ ਚੱਕ ਲੈਣਾ ਤਾਂ ਕਹਿੰਦਾ ਹਾਰ ਤਾਂ ਕੱਲ ਕਰੋ ਫੇਰ ਮੈਨਾਂ ਕਹਿੰਦਾ ਤੁਸੀਂ ਗਿਣੋ ਕਹਿ ਜਾਣੀਓ ਕਹਿੰਦੀ 360 ਸੱਟੀਆਂ ਨੇ ਮੇਰੀਆਂ ਕਹਿੰਦਾ ਫੇਰ ਇੱਕ ਇੱਕ ਸੱਟੀ ਮਾਰਿਓ ਕਹਿੰਦਾ ਹਾਂ ਕਹਿੰਦਾ ਹੋਰ ਨਾ ਮਾਰਿਓ ਜਿੱਥੋਂ ਦੀ ਨਾਂ ਕਈਆਂ ਹਰਾਲਡ ਕੋਟ ਨੂੰ ਘਟ ਗੋਣ ਕਹਿੰਦੀ ਕਿਉਂ ਕਹਿੰਦਾ ਮੇਰੇ ਪੰਜਾਂ ਨੇ ਕਿਹਾ ਵੀ 100 ਸੱਟੀਆਂ ਵਿੱਚ 70 ਮਾਰੇ ਤਾਂ ਨਹੀਂ ਬੋਲਣਾ 100 ਗਾਲ ਕੱਢੇ ਤਾਂ ਨਹੀਂ ਬੋਲਣਾ ਤੁਸੀਂ ਤਾਂ 300 ਗਾਲ ਕੱਢਤੀ ਮੈਨੂੰ 300 ਸੱਟੀਆਂ ਮਾਰੀ ਕਹਿੰਦਾ ਇਹਦੂ ਗਾਹਾਂ ਮਾਰੀ हां ਹੁਣ ਦੱਸੋ ਹਾਰ ਕੀ ਕਹਿੰਦੇ ਹੋ ਕਹਿੰਦੇ ਹਾਰ ਤਾਂ ਇਹ ਕਹਿੰਦੇ ਵਾਡਾ ਹਾਰ ਚੋਰੀ ਹੋ ਗਿਆ ਚੋਤਾ ਐ ਚੱਕਿਆ ਕਹਿੰਦਾ ਨਹੀਂ ਹਾਰ ਨਹੀਂ ਮੈਂ ਚੱਕਿਆ ਹਾਲ ਫਲੂਟ ਜੂਰ ਖਾਤਾ ਕਹਿੰਦਾ ਯਾ ਕਰ ਹਾਰ ਤਾਂ ਮੇਰਾ ਭਾਈ ਦੱਸ ਤੂੰ ਦੋਸ਼ੀ ਆ ਜੋਸ ਲਾ ਕੇ ਦੱਸ ਦੋ ਆਉਂਦਾ ਲੈ ਉਹਨਾਂ ਨੂੰ 360 ਨੂੰ ਡਾਰਾ ਆਉਂਦਾ ਤਰਿਆ ਕਹਿੰਦੀ ਵੇ ਅਰਜਨਾ ਛੇੜਤਾ ਛਾਪਾ ਹੋ ਹੁੰਦਾ ਤਾਂ ਲੈ ਭਾਈ ਕਹਿੰਦਾ ਮਾਂ ਕੋਈ ਨਾ ਕਰਦਾ ਗੱਲ ਆਓ ਭੈਣੇ ਦੱਸੋ ਕਿਵੇਂ ਕਹਿੰਦੀ ਭਾਈ ਸਾਡਾ ਹਾਰ ਚੋਰੀ ਹੋ ਗਿਆ ਬਾਗ ਦੇ ਵਿੱਚ ਹੀ ਸੀ ਉਸ ਵਕਤ ਕਹਿੰਦਾ ਕੋਈ ਨਾ ਭਨੇ ਹਾਰ ਤੈਨੂੰ ਚੱਕਿਆ ਨਹੀਂ ਮੈਂ ਦੱਸ ਦਿੰਦਾ ਮੈਂ ਤੁਹਾਨੂੰ ਬਿਓਰ ਕਿੱਥੇ ਉਹਨੇ ਭਈ ਯਾਰ ਜੋ ਜੋਸੀ ਨੇ ਜੋਸ ਲਵਾਈ ਉਹ ਕਹਿੰਦਾ ਨੌਜੋਦ ਨੂੰ ਚਿੱਲ ਫਰਦੀ ਐ ਉਹਦੇ ਪੈਰਾਂ 'ਚ ਹਾਰ ਐ ਤੇਰਾ ਕਹਿੰਦੀ ਮੈਂ ਤਾਂ ਹਾਰ ਲੈ ਕੇ ਜੰਮੂ ਮੇਰਾ ਤਾਂ ਚੋਰੇ ਐ ਉਹ ਕਹਿੰਦਾ ਨਿਸ਼ਾਨਾ ਅਰਜਨਾ ਲਾ ਦੇਗਾ ਕਹਿੰਦਾ ਲਾਤਾ ਤੂੰ ਨਿਸ਼ਾਨਾ ਜਦੋਂ ਇੱਧੇ ਦੀਂਦੀ ਨਹੀਂ ਮੈਨੂੰ ਨਿਸ਼ਾਨਾ ਕਦੇ ਬੰਨੂ ਮੈਂ ਕਹਿੰਦਾ ਨਿਸ਼ਾਨਾ ਫਿਰ ਮੈਂ ਮਾਰਦਾ ਉਹਨੇ ਢੱਕਾ ਘੱਟਤਾ ਤੇਰੀ ਚ ਕਹਿੰਦਾ ਜਦ ਤੱਕ ਢੱਕਾ ਉਤਲੇ ਗੜੇ ਤੇ ਰਹੂ ਉਹ ਤਾਂ ਤੀਰ ਨਾ ਕਢੀਨੇ ਹਣਕੇ ਉਹਨੇ ਸੇਹ ਤਲੇ ਦੀ ਢੱਕੇ ਦੀ ਫਿਰ ਢੱਕੇ ਦੀ ਸੇਹ ਤ ਲੈ ਕੇ ਬਹਿ ਗਿਆ ਤੀਰ ਲਾ ਲਾ ਢੱਕੇ ਦੇ ਨਾਲ ਜਦੋਂ ਇਹਨੇ ਨੇੜੇ ਮੁੜਨ ਲੱਗ ਗਿਆ ਨੇੜੇ ਆਉਣ ਲੱਗ ਗਿਆ ਕਹਿੰਦਾ ਹੁਣ ਕੱਢ ਦੇ ਮੈਂ ਚ ਤੀਰ ਜਦੋਂ ਕੱਢਤਾ ਇਹਨੇ ਤੇ ਕਾਲਜ ਚ ਛੁੱਟਾ ਥੱਲੇ ਅੜ ਗਿਆ ਪੈਰਾਂ ਚ ਅੜ ਗਿਆ ਰਣੀ ਦੇ ਹਾਰ ਕਹਿੰਦਾ ਚੱਕ ਕੇ ਰਵਾਨ ਕਰ ਦਿੱਤੀ ਉਹਨੇ ਸੋਚਿਆ ਵੀ ਆਪਾਂ ਨੂੰ ਇਹ ਵੇ ਹੋਣਗੇ ਹੋਰ ਨਹੀਂ ਕੋਈ ਵਿਆਹ ਸਕਦਾ ਦ੍ਰੋਪਦਾਂ ਦੀ ਸਰ ਤਰਕੀ ਹੋਈ ਸੀ ਤਨ ਤੰਗਾਲੀ ਦੀ ਸੀ ਕੁਰਸੀ ਦਾ ਲੈ ਉਹਦੇ ਤਿੰਨ ਪਾਵੇਤੀ ਤਾਹਾਂ ਥੱਲੇ ਤੇਲ ਦਾ ਕੜਾ ਹੋ ਬਰਦਾ ਤੇ ਤਾਹਾਂ ਮੱਸੀ ਸੀ ਮੱਸੀ ਦੇ ਅੱਖ ਬਿਨਣੀ ਤੀਗੀ ਜਿਹੜਾ ਅੱਖ ਬਿਨੂ ਤੂੰ ਤੀਰਣਾ ਉਹ ਨੂੰ ਵਿਆਹ ਸਕਦਾ ਈ ਦਰੋਪਤਨ ਉਹ ਕਿਸੇ ਦੇ ਵਿਜੀ ਨਹੀਂ ਤੀ ਉਹਨੇ ਅੱਖ ਵੀ ਇਹ ਬੰਨਣ ਗਾਖੋ ਮੱਸੀ ਦੀ ਜਦੋਂ ਇਹ ਨਦੀਂ ਦੀ ਨਹੀਂ ਤੀ ਤਾਂ ਹਾਰ ਲਾ ਲਿਆ ਨੇ ਇਹ ਤਾਂ ਦਿਸਣ ਵਾਲੀ ਚੀਜ਼ ਆ ਉਹ ਤਾਂ ਆਪਾਂ ਆਪਦੇ ਮਾਨ ਵਿੱਚ ਉਹਨੂੰ ਪਤੀ ਮੰਨ ਲਿਆ ਦਰੋਪਤਨ ਨੇ ਮੁੜ ਗਈ ਮੇਲਾ ਲੱਗਿਆ ਉਮੇ ਜੀ ਕਰੀ ਰੋਜ ਲੋਕ ਜਾਂਦੇ ਨੇ ਉਹ ਕਰਨ ਉਹਨੂੰ ਐ ਵੀ ਅਸੀਂ ਉਧਰੋਂ ਪਤਾ ਬੈਹ ਲੀਏ ਉੱਥੇ ਲੋਕ ਮੱਚੀ ਗਏ ਢਿਗੜੇ ਕੜਾਹੀ ਚ ਕਿਹਨ ਲੱਕੜਾ ਉਬਰਦਾ ਥੱਲੇ ਕਿ ਭਾਈ ਅਰਜਨ ਕਹਿੰਦਾ ਮਾਂ ਤਾਂ ਰੋਜ ਜਾਂਦੇ ਨੇ ਆਪਣਾ ਚਲੀਏ ਕਹਿੰਦੀ ਪੁੱਤ ਤੁਹਾਡੀ ਮਾਸੀ ਆ ਇੱਥੇ ਉਹਦੇ ਕੋਲੇ ਮੈਨੂੰ ਛੱਡ ਜੋ ਤੁਸੀਂ ਜਾਓ ਮੇਲਾ ਦੇਖੋ ਉਹ ਪਿਆਰੀ ਮਾਸੀ ਕੋਲੇ ਛੱਡ ਕੇ ਨੂੰ ਹਾਂ ਆਪ ਮੇਲੇ ਚ ਵਾਗੇ ਹੁਣ ਮੇਲਾ ਕਿਹੜਾ ਤੂੰ ਹੀ ਦਰੋਪਤਾਂ ਦਾ ਕਿ ਜਲਜੋਧਨ ਵਿੱਚ ਬੈਠਾ ਅਰਜਨ ਸਿਆਣ ਲਿਆ ਇਹਨਾਂ ਦੇ ਸਾਦਾ ਰੰਗੇ ਕੱਪੜੇ ਪਾਈ ਤੇ ਸਿਆਣ ਚ ਨਾ ਹੁਣ ਅਰਜਨ ਅੱਖਾਂ ਚੋਂ ਪਾਣੀ ਡੰਗਾ ਲੱਗਿਆ ਅਹ ਆਹ ਜਲਜੋਧਨ ਨੇ ਹੁਣ ਜਲਜੋਧਨ ਕਹਿੰਦਾ ਹੋਇ ਅੱਜ ਜੇ ਭਾਈ ਮੇਰਾ ਅਰਜਨ ਹੁੰਦਾ ਨਾ ਅਸੀਂ ਪੈ ਕੇ ਲੈ ਜਾਂਦੇ ਦਰੋਪਤਾਂ ਨੂੰ ਐਡਾ ਸਾਨ ਕੀਦੀ ਮੇਰਾ ਭਰਾ ਪਰ ਕਹਿੰਦਾ ਹੱਥੀਂ ਕੰਮ ਕਰ ਬੈਠਾ ਉਹ ਪ੍ਰੋਪ ਕਰੋ ਕੇ ਖੜਾ ਹੁੰਦਾ ਉਹਨੇ ਭਾਈ ਦੇ ਨਾਲ ਤੁਰੇ ਫਿਰਦੇ ਰਹੇ ਦਰੋਪਤਾਂ ਕਹਿੰਦੀ ਜੀ ਕਿਤਾ ਕਹਨਾ ਹੈ ਇਹਨੇ ਮੈਨੂੰ ਘੋੜਾ ਤੇ ਮਰਦਾਨੇ ਕੱਪੜੇ ਦਿਓ ਮੈਂ ਆਪਣੇ ਪਤੀ ਪਾਲੂਗੀ ਨਹੀਂ ਲੱਖਾਂ ਮੁੰਡੇ ਮੱਚੀ ਜਾਂਦੇ ਨੇ ਸਰਸ ਤੱਤ ਲੱਗੀ ਕਹਾਂ ਤੇ ਪਤੀ ਪਾਲੇਗੀ ਕਹਿੰਦੀ ਹਾਂ ਮੈਨੂੰ ਸਿਆਣ ਜਦੋਂ ਰਾਣੀ ਨੇ ਮਰਦਾਨੇ ਕੱਪੜੇ ਪਹਿਨ ਕੇ ਲੈ ਕੇ ਘੋੜੇ ਤੇ ਆ ਗਈ ਉਹਨੇ ਅਰਜਨ ਸਿਆਣ ਲੈ ਬੱਠਾ ਸਾਦਾ ਨਹੀਂ ਮੰਡਲੀ ਚ ਬੈਠਾ ਅਰਜਨ ਸਿਆਣ ਲੈ ਭੀਮ ਸਿਆਣ ਲੈ ਜਾ ਕੇ ਕਹਿੰਦੀ ਪਤਾ ਬੇਸਾਂਸ ਹੋ ਜਾ ਮੈਨੂੰ ਵੇਖਣ ਆਲੀ ਆ ਗਈ ਅੱਜ ਮੈਂ ਬਹੀ ਜਾਉਂ ਕਹਿੰਦਾ ਤੈਨੂੰ ਕੀ ਪਤਾ ਕਿ ਇਹ ਤੂੰ ਦੱਸ ਤਾ ਹੂੰ ਅੱਜ ਮੈਂ ਬੈਠੀ ਹੂੰ ਪਰ ਮੈਨੂੰ ਐ ਨਹੀਂ ਪਤਾ ਵੀ ਹੈ ਕੌਣ ਨੇ ਉਹ ਇਹ ਨਹੀਂ ਪਤਾ ਪਰ ਕੱਪੜੇ ਸਾਧਾਂ ਲਗੇ ਨੇ ਠੀਕ ਕਹਿੰਦਾ ਵੀ ਠੀਕ ਹੈ ਕਿਉਂਕਿ ਅਰਜਨ ਭੀਮ ਕਹਿੰਦਾ ਉਹ ਲੋਕ ਮੱਚੀ ਜਾਂਦੇ ਨੇ ਤੂੰ ਅੱਜ ਨਾ ਭਰਾ ਮਾਰ ਮੱਸੀ ਜੀ ਦੀ ਅੱਖ ਚ ਜਰ ਕੋ ਸੋ ਤੂੰ ਲਾ ਘਭਰਾ ਕਰ ਉਹ ਕਹਿੰਦਾ ਉਹ ਗੂਫੀ ਆਪਾਂ ਇੱਥੇ ਚੱਲ ਜੁੱਧਨ ਵਰਗੇ ਬੈਠੇ ਨੇ ਕਹਿੰਦਾ ਬੈਠੇ ਰਹਿੰਦੇ ਆਪਾਂ ਨੂੰ ਕੀ ਯਾਰ ਤੈਨੂੰ ਨਾ ਲਾ ਨਹੀਂ ਕਹਿੰਦਾ ਮੈਂ ਸਾਰਾ ਕੁਝ ਤੂੰ ਥੰਦੇ ਹੂੰ अर्जुन उठਣਾ ਪੈਦਾ। ਅਰਜਨ ਨੇ ਕਰਕੇ ਮਾਤਾ ਕੁੰਥ ਨੂੰ ਯਾਦ ਚੜ ਗਿਆ ਟਿਕਤੀ। ਲੋਕ ਤਾਂ ਉਹਦੇ ਮੱਸੀ ਕਿ ਨਹੀਂ ਤਹਾਂ ਝਾਕਦੇ ਹੁੰਦੇ। ਅਰਜਨ ਨੇ ਤੇਲ ਦੇ ਕੜਾਹੇ ਕਿ ਨਹੀਂ ਸਿੱਤ ਬਣੇ ਲੀ। ਜੇ ਇਹ ਮੱਸੀ ਤੇਲ ਦੇ ਕੜਾਹੇ ਚ ਦੀਦੀ ਤੀ। ਉਹਨੇ ਉਹ ਮੱਸੀ ਦੀ ਅਕ ਰੇਕੀ ਵੀ। ਉਧਰੋਂ تیر ਕਰਦਾ ਸਿੱਧਾ। ਜੇ ਤਾਂ ਤਹਾਂ ਝਾਕਦੇ ਦੀ ਫੇ ਤਾਂ ਮੂਰੇ ਡਕਦਾ ਦੀ। ਉਹਨੇ ਥੱਲੇ ਝੱਕਿਆ। ਤੇਲ ਦੇ ਕੜਾਹੇ ਚ। ਉਹ ਕਿਧਰੋਂ ਮੈਨ ਚ ਤੀਰ ਕੱਢਦਾ ਅੱਖੀ ਸੇ ਨੀ। ਉਂਗੋ ਟੋਲੇ ਪਾ ਦਿੱਗਾ। ਵੀ ਸਾਧਾ ਨੇ ਪਹਿਲੀ ਦਰੋਤਾਂ ਸਾਧਾ ਨੇ ਪਹਿਲੀ। ਅਰ ਜਲ ਜਦੋਂ ਰੋਕ ਕੇ ਉੱਠ ਕੇ ਆ ਗਿਆ। ਵੀ ਸਾਧ ਬਹਿ ਕੇ ਲੇ ਗੇ ਨਹੀਂ ਅਜੇ ਮੇਰਾ ਭਾਈ ਅਰਜਨ ਬਹਿ ਕੇ ਲੈਂਦਾ। ਹੂੰ। ਮੇਰੇ ਭਾਈ ਉਂਗੋ ਦੀ ਕਟੋਰੀ ਪਾਉਣ ਲੱਗੀ ਕਹਿੰਦਾ ਇਹ ਗੱਲ ਗਲਤ। ਫੈਸਲਾ ਕਰੂ ਸੱਡੀ ਮਾਂ। ਹੂੰ। ਮੈਂ ਨਹੀਂ ਇਕੱਲਾ ਫੈਸਲਾ ਲੈ ਸਕਦਾ। ਫੈਸਲਾ ਮੇਰੀ ਮਾਂ ਲੂ। ਹੂੰ। ਆ ਗਏ। ਕਹਿੰਦੇ ਮਾਂ ਉਹਨੂੰ ਖੜਾਤਾ ਬਾਹਰ ਤੂੰ ਕਹਿੰਦਾ ਬਾਹਰ ਖੜਾ। ਜਿਵੇਂ ਮਾਂ ਕੋ ਹੋਵੇ ਕਰਨਾ। ਕਹਿੰਦੀ ਠੀਕ ਹੈ ਕਹਿੰਦਾ ਮਾਂ ਸਾਨੂੰ ਇੱਕ ਚੀਜ਼ ਤੇ ਆਈ ਹੈ ਕਿਦੀ ਹੋਣੀ ਚਾਹੀਦੀ ਹੈ ਕਹਿੰਦੀ ਜਦੋਂ ਪੰਜੇ ਗਿਓ ਪਈ ਪੰਜਾਂ ਦੀ ਹੋਣੀ ਚਾਹੀਦੀ ਹੈ ਹੂੰ ਦਰੋਪ ਤਾਂ ਫਿਰ ਪੰਜ ਦੇ ਹੀ ਪੰਜੇ ਪੌਂਡਾਂਾਂ ਦੀ ਦਰੋਪ ਤਾਂ ਬਣੀ ਫਿਰ ਪੰਜਾਂ ਨੂੰ ਵੇਚੀ ਉਹ ਕਹਿੰਦਾ ਮਾਂ ਫੈਸਲਾ ਗਲਤ ਕਰੀ ਜ ਨਹੀਂ ਲੱਗਦਾ ਕਹਿੰਦੀ ਜਦੋਂ ਗਏ ਪੰਜਿਓ ਕਹਿੰਦਾ ਅਸੀਂ ਦਰੋਪ ਤਾਂ ਆਹ ਕਹੋਤੀ ਕਹਿੰਦੀ ਮੈਨੂੰ ਪਤਾ ਸੀ ਤਾਂ ਇਹ ਮੈਂ ਕਹੀ ਪੰਜਾਂ ਦੀ ਆ ਉਹ ਕਹਿੰਦੀ ਤੇ ਇਹ ਹੁਣ ਮੇਰੇ ਬਾਤਨ ਹੋ ਗਏ ਪੰਜਾਂ ਨੂੰ ਵੇਣਾ ਪਊ ਕੰਨੇ ਕੋ ਨਾ ਮਾਤਾ ਪੰਜੀ ਬੰਦ ਲੈ ਹੁਣ ਚੱਲ ਪਏ ਉਥੋਂ ਵਿਆਹ ਕੀ ਤੁਰੇ ਆਉਂਦੇ ਨੇ ਤੁਰੇ ਆਉਂਦੇ ਆਉਂਦੇ ਨੇ ਨਾ ਸੋਚਾ ਵੀ ਆਪਾਂ ਜਰਾ ਐ ਕਿੰਨਾ ਕੁ ਜੇ ਡਾਕੀ ਰਹਿਾਂਗੇ ਵੀ ਜਲ ਜਦੋਂ ਨਾਲ ਆਪਾਂ ਜੰਗ ਵੀ ਲਾ ਸਕਦੇ ਆ ਮਹਾਨ ਕੀ ਵੀ ਸਾਰਾ ਕੁਝ ਹੈ ਵੀ ਆਪਾਂ ਆਪਣੇ ਸ਼ਹਿਰ ਨੂੰ ਚਲੀਏ ਮਾਤਾ ਗੁੰਥਾ ਨੂੰ ਅਰਜਨ ਕਹਦਾ ਮਾਤਾ ਕਹਿੰਦਾ ਜੀ ਆਪਾਂ ਸਹਿਰ ਚੱਲਾਂਗੇ ਅੱਪਣੇ ਕਹਿੰਦੀ ਪੁੱਤਰਾ ਮੇਰੀ ਵੀ ਇਹੀ ਚਾਹਤ ਹੈ ਜੇ ਆਪਾਂ ਆਪਣੇ ਸਹਿਰ ਚਲੀਏ ਆਪਾਂ ਆਪਦਾ ਕੋਈ ਘਰ ਦਾਰ ਬਣਾਈਏ ਵੀ ਆਪਾਂ ਨੂੰ ਨਹੀਂ ਬੁਲਾਵਾਂਗੇ ਆਪਣਾ ਕਿयां ਜਦੋਂ ਆ ਗਏ ਜਲਦੋਂ ਤਾਂ ਹੋਰ ਕੋ ਹੋ ਗਿਆ ਇਹ ਮੇਰੇ ਸਾਰੇ ਉੱਪਰਾਂ ਕਹਿੰਦੇ ਸਾਧ ਨੇ ਇਹ ਤਾਂ ਆਪਣੇ ਕੁੜੀਂ ਵਿਆਹ ਲੈ ਦਰੋਪਤਾਂ ਨੂੰ ਕਿਉਂ ਗਿਆ ਉਹ ਵੀ ਦਰੋਪਤਾਂ ਵਿਹਣਦੀ ਉੱਥੇ ਨਹੀਂ ਕਿ ਹੋਰ ਕੰਮ ਦੇ ਲੈਣ ਜਾਣਾ ਸੀ ਕਹਿੰਦਾ ਵੀ ਬੜਾ ਚੰਬਰ ਪੰਗਾ ਖੜਾ ਹੋਇਆ ਪੁੱਤ ਜਾ ਜਦੋਂ ਨੇ ਭਾਈ ਉੱਚਾ ਕਹਣਾ ਵੀ ਐਂ ਕਰੋ ਆਪਦਾ ਆਪਦੀ ਮਰਜ਼ੀ ਦੀ ਜਗਾ ਪਾ ਲੋ ਆ ਪੈਸੋ ਦਾ ਹਿੱਸਾ ਛੱਡਿਆ ਢੱਡੇ ਚ ਬੇਈਮਾਨ ਉਹਨਾਂ ਨੇ ਪਿਆਦਾ ਮੰਦਰ ਬਣਾ ਲਿਆ ਜਿਹੜਾ ਜ ਬਣਾਉਣਾ ਸੀ ਪੰਡਮਾ ਨੇ ਜਦੋਂ ਮੰਦਰ ਬਣਾਇਆ ਜਲ ਜੋਦ ਰੋਜ਼ ਲੰਗਿਆ ਕਰੋ ਉਥੋਂ ਦੀ ਰੱਥ ਲੈ ਕੇ ਹੂੰ ਜਲ ਜੋਦਨ ਕਾਨੀਆਂ ਵਾਂਗ ਸਾਨ ਕੀਤੀ ਹੂੰ ਉਹਨਾਂ ਕੋਲ ਤੇ ਕਾਨੀ ਚੜਾਉਂਦਾ ਹੁੰਦਾ ਹੂੰ ਕਿੱਡੀ ਮਰਜ਼ੀ ਦੀ ਉੱਚੀ ਸੀ ਉਹ ਕਾਨੀ ਨਾ ਮਾ ਲਾ ਲੈਂਦਾ ਸੀ ਉਹਨੇ ਦ੍ਰੋਪਤਾਂ ਖੜੀ ਕੇਸ ਸਿਕਾਈ ਜਾਵੇ ਮੰਦਰਾ ਚ ਆਬਦੇ ਘਰੇ ਉਹਨੇ ਕਾਨੀ ਮਾਰੀ ਦ੍ਰੋਪਤਾਂ ਦਾ ਕਾਨੀ ਕਿਤੇ ਇੱਥੇ ਲੱਗ ਗਿਆ ਦ੍ਰੋਪਤਾਂ ਨੇ ਕਿ ਆਪਣੇ ਕੀ ਬੱਜਾ ਉਹਨੇ ਭਾਈ ਅਰਜਨ ਨੂੰ ਦੱਸਤਾ ਕਹਿੰਦੀ ਅਰਜਨ ਨਹੀਂ ਹਾਂ ਕਹਿੰਦੀ ਜਿਹੜਾ ਰਥ ਵਾਲਾ ਆਉਂਦਾ ਕੌਣ ਹੈ ਕਹਿੰਦਾ ਜਲ ਜਲਯੋਧਨਾ ਸਾਡਾ ਭਾਈ ਹੈ ਸੱਚੇ ਤਾਏ ਦੇ ਪੁੱਤ ਹੈ ਕਹਿੰਦੀ ਫੇਰ ਇਹ ਮੇਰੇ ਕਾਨੀ ਮਾਰ ਗਿਆ